ਦੋ ਹਜ਼ਾਰ ਤੇਈ ਦੇ ਜਮਾਨੇ ਦੀ ਨੂੰਹ। ਨੂੰਹ ਵਿਆਹ ਦੇ ਦੂਸਰੇ ਦਿਨ ਸਵੇਰੇ ਸੱਤ ਵਜੇ ਜਿੱਦਾਂ ਹੀ ਸੁੱਤੀ ਉੱਠੀ ਅਤੇ ਆਪਣੇ ਕਮਰੇ ਤੋਂ ਬਾਹਰ ਨਿਕਲੀ, ਉਦੋਂ ਹੀ ਡਰਾਇੰਗ ਰੂਮ ਵਿੱਚ ਬੈਠੀ ਸੱਸ ਦੀ ਕੜਕ ਆਵਾਜ਼ ਸੁਣਾਈ ਦਿੰਦੀ ਹੈ, "ਹੁਣ ਇਹ ਦੇਰ ਨਾਲ ਉੱਠਣ ਦਾ ਤਰੀਕਾ ਇੱਥੇ ਨਹੀਂ ਚੱਲੇਗਾ।" ਨੂੰਹ ਇਹ ਸੁਣਦੇ ਹੀ ਵਾਪਸ ਆਪਣੇ ਕਮਰੇ ਵਿੱਚ ਗਈ ਅਤੇ ਇੱਕ ਡਾਇਰੀ ਅਤੇ ਇੱਕ ਛੋਟਾ ਜਿਹਾ ਚਮੜੇ ਦਾ ਬੈਗ ਲੈ ਕੇ ਵਾਪਸ ਆਈ ਅਤੇ ਸੱਸ ਦੇ ਬਗਲ ਵਿੱਚ ਬੈਠ ਕੇ ਡਾਇਰੀ ਦਾ ਪੰਨਾ ਖੋਲ੍ਹ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਮਰੂਤੀ ਅਰਟਿਗਾ ਸੋਲਾਂ ਲੱਖ ਦੀ। ਬਿਆਲੀ ਇੰਚੀ ਸਮਾਰਟ ਟੀਵੀ ਬਵੰਜਾ ਹਜ਼ਾਰ ਦਾ ਫਰਿੱਜ, ਤੇਰਾਂ ਹਜ਼ਾਰ ਦੀ ਵਾਸ਼ਿੰਗ ਮਸ਼ੀਨ, ਦਸ ਹਜ਼ਾਰ ਦੀ sofa plus dining table plus bed ਇੱਕ ਲੱਖ ਦਾ, ਮਿਕਸੀ ਪਲੱਸ ਓਵਨ ਪਲੱਸ ਹੋਰ ਇਲੈਕਟ੍ਰਾਨਿਕ ਉਪਕਰਨ ਇੱਕ ਲੱਖ ਪੈਂਹਠ ਹਜ਼ਾਰ, ਨਕਦੀ ਪੰਦਰਾਂ ਲੱਖ। ਡਾਇਰੀ ਵਿੱਚ ਲਿਖਿਆ ਪੜ੍ਹ ਕੇ ਨੂੰਹ ਨੇ ਕਿਹਾ, "ਮੰਮੀ ਜੀ, ਇਹ ਉਹ ਲਿਸਟ ਹੈ ਜੋ ਵਿਆਹ ਤੋਂ ਪਹਿਲਾਂ ਇਸ ਘਰ ਤੋਂ ਮੇਰੇ ਪਿਤਾ ਜੀ ਨੂੰ ਭੇਜੀ ਗਈ ਸੀ। ਲਿਸਟ ਵਿੱਚ ਲਿਖੀਆਂ ਸਾਰੀਆਂ ਚੀਜ਼ਾਂ ਮੇਰੇ ਪਿਤਾ ਜੀ ਨੇ ਮੇਰੇ ਨਾਲ ਹੀ ਭੇਜੀਆਂ ਹਨ। ਸਾਰੀਆਂ ਚੀਜ਼ਾਂ ਦਾ ਮਿਲਾਨ ਕਰਕੇ ਦੇਖ ਲਓ ਅਤੇ ਇਹ ਵੀ ਦੇਖ ਲਓ ਕਿ ਤੁਸੀਂ ਮੇਰੇ ਬਾਰੇ ਇਸ ਲਿਸਟ ਵਿੱਚ ਕੋਈ ਇੱਦਾਂ ਦੀ ਮੰਗ ਨਹੀਂ ਕੀਤੀ ਕਿ ਨੂੰਹ ਪੜ੍ਹੀ ਲਿਖੀ, ਗੁਣਕਾਰੀ, ਸੰਸਕਾਰੀ ਅਤੇ ਕੰਮਕਾਜੀ ਹੋਵੇ। ਤੁਸੀਂ ਬਸ ਆਪਣੇ ਬੇਟੇ ਦੀ ਕੀਮਤ ਲਗਾਈ ਅਤੇ ਮੇਰੇ ਪਿਤਾ ਜੀ ਨੇ ਤੁਹਾਡੇ ਬੇਟੇ ਨੂੰ ਮੇਰੇ ਲਈ ਖਰੀਦ ਲਿਆ। ਅਤੇ ਹਾਂ ਮੰਮੀ ਜੀ, ਵਿਦਾਈ ਦੇ ਵੇਲੇ ਮੇਰੇ ਪਿਤਾ ਜੀ ਨੇ ਇਹ ਬੈਗ ਮੈਨੂੰ ਦਿੰਦੇ ਹੋਏ ਕਿਹਾ ਸੀ ਕਿ ਧੀਏ, ਜਦੋਂ ਤੱਕ ਤੂੰ ਮੇਰੇ ਵਿਹੜੇ ਵਿੱਚ ਰਹੀ, ਸੁਰੱਖਿਅਤ ਰਹੀ, ਪਰ ਹੁਣ ਅੱਜ ਤੋਂ ਤੈਨੂੰ ਆਪਣੀ ਹਿਫ਼ਾਜ਼ਤ ਖੁਦ ਕਰਨੀ ਹੈ। ਸੱਸ ਨੇ ਉਤਸੁਕਤਾ ਨਾਲ ਪੁੱਛਿਆ, "ਕੀ ਹੈ ਇਸ ਬੈਗ ਵਿੱਚ?" ਤਾਂ ਨੂੰਹ ਨੇ ਹੌਲੀ ਜਿਹੇ ਉਸ ਛੋਟੇ ਜਿਹੇ ਬੈਗ ਦੀ ਜਿੱਪ ਖੋਲ੍ਹੀ ਤਾਂ ਉਸ ਵਿੱਚ ਪਿਸਤੌਲ ਸੀ। ਇਹ ਦੇਖ ਸੱਸ ਦਾ ਰੰਗ ਉੱਡ ਗਿਆ ਅਤੇ ਔਖਾ ਜਿਹਾ ਸਾਹ ਲੈਂਦੀ ਹੋਈ ਉੱਠੀ ਅਤੇ ਬੋਲੀ, "ਬੇਟਾ, ਤੂੰ ਹੁਣੀ ਸੌਂ ਕੇ ਉੱਠੀ ਹੈਂ, ਰੁਕ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।" ਧੰਨਵਾਦ ਜੀ। ਇਹ ਕਹਾਣੀ ਦਾਜ ਦੇ ਉਹਨਾਂ ਲੋਭੀਆਂ ਲਈ ਹੈ ਜੋ ਆਪਣੇ ਬੇਟੇ ਦਾ ਵਿਆਹ ਨਹੀਂ ਕਰਦੇ, ਬਲਕਿ ਕੀਮਤ ਲਗਾਉਂਦੇ ਹਨ ਕਿ ਸਾਨੂੰ ਇਹ ਕੁਝ ਚਾਹੀਦਾ, ਪਰ ਭੁੱਲ ਜਾਂਦੇ ਹਨ ਕਿ ਸਾਡੀ ਦੇਖਭਾਲ ਸਾਡੀ ਨੂੰਹ ਨੇ ਕਰਨੀ ਹੈ, ਸਮਾਨ ਨੇ ਨਹੀਂ।